ਜਿਨ੍ਹਾਂ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਕਰੋ ਬੇਨੰਤੀ ਸੁਨਹੁ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚੱਲਹੁ ਹਰ ਲਾਹਾ, ਆਗੈ ਬਸਨ ਸੁਹੇਲਾ। ਈਹਾ ਖਾਟ ਚੱਲਹੁ ਹਰ ਲਾਹਾ, ਆਗੈ ਬਸਨ ਸੁਹੇਲਾ। ਪਰਮ ਸਤਿਕਾਰਯੋਗ ਗੁਰੂ ਪਿਆਰ ਵਿੱਚ ਪਰੋਤੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਸੁਸ਼ੋਭਿਤ ਹੋ ਕਰਕੇ ਸਤਪੁਰਸ਼ ਮਹਾਪੁਰਸ਼ ਤਿਨਾਂ ਦੇ ਗੁਣਾਂ ਨੂੰ ਗਾ ਸੁਣ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਤੁਹਾਡੀ ਤੇ ਮੇਰੀ ਹਾਜ਼ਰੀ ਦਰ ਪ੍ਰਵਾਨ ਹੋ ਸਕੇ। ਸਭ ਤੋਂ ਪਹਿਲਾਂ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣਹੁ ਮਾਨਸ ਦੇਹ। ਰੱਬ ਦੇ ਪਿਆਰੇ ਰੱਬ ਵਰਗੇ ਹਨ। ਰੱਬ ਵਰਗੇ ਹੋਣ ਕਰਕੇ ਅਸੀਂ ਜਾ ਕੇ ਫਰਿਆਦਾਂ ਲਾਉਣੇ ਐ, ਉਹਨਾਂ ਨੂੰ ਬੇਨਤੀਆਂ ਕਰਦੇ ਐ। ਸਤਿਕਾਰਯੋਗ ਮਹਾਪੁਰਸ਼ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਬੇਦੀ ਪਾਤਸ਼ਾਹ, ਤਿਨਾਂ ਦੇ ਗੁਣ ਗਾਇਨ, ਤਿਨਾਂ ਦਾ ਜੀਵਨ ਮੈਨੂੰ ਛੋਟੇ ਹੁੰਦੇ ਤੋਂ ਲੈ ਕੇ ਸਰਵਣ ਕਰਨ ਦਾ ਸੁਭਾਗ ਮਿਲਿਆ ਹੈ, ਕਿਉਂਕਿ ਜਿੱਥੇ ਮਹਾਪੁਰਸ਼ ਮੇਰੇ ਵਿਦਿਆ ਦਾਤੇ ਸ੍ਰੀਮਾਨ ਸੰਤ ਬਾਬਾ ਬਲਦੇਵ ਸਿੰਘ ਜੀ ਤੇ ਤਿਨਾਂ ਨੇ ਮਹਾਪੁਰਸ਼ਾਂ ਦੇ ਇਸ ਅਸਥਾਨ ਦੀ ਮਹਿਮਾ ਕਰਦਿਆਂ ਹੋਇਆਂ ਕਈ ਵਾਰੀ ਬਚਨ ਕਹਿੰਦੇ ਐ, ਇਹ ਪਾਤਸ਼ਾਹ ਜੀ ਦਾ ਅਸਥਾਨ ਹੈ। ਇਸ ਅਸਥਾਨ ਦੇ ਉੱਤੇ ਕਈ ਵਾਰੀ ਕਈ ਤਤੀਆਂ ਹਵਾਵਾਂ ਵਗੀਆਂ। ਆਪ ਜੀ ਨੂੰ ਪਤਾ ਹੈ, ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਖਾੜਕੂ ਸੰਘਰਸ਼ ਚੱਲਿਆ, ਜਿਹਦੇ ਵਿੱਚ ਬੇਅੰਤ ਸ਼ਹਾਦਤਾਂ ਹੋਈਆਂ। ਉਹਨਾਂ ਸਮਿਆਂ ਦੇ ਵਿੱਚ ਜਿਹੜਾ ਵੀ ਮਨੁੱਖ ਸਰੀਰ ਦੇ ਉੱਤੇ ਗੁਰਸਿੱਖੀ ਵਾਲੇ ਕੱਪੜੇ ਪਹਿਨ ਕੇ ਰੱਖਦਾ ਸੀ, ਉਹਨੂੰ ਖਾਸ ਕਰਕੇ ਪੁੱਛਿਆ ਦੱਸਿਆ ਜਾਂਦਾ ਸੀ। ਪਰ ਮਹਾਂਪੁਰਸ਼ਾਂ ਦੀ, ਸਤਿਗੁਰਾਂ ਦੀ ਇੰਨੀ ਅਪਾਰ ਇਸ ਅਸਥਾਨ ਦੇ ਉੱਤੇ ਬਖਸ਼ਿਸ਼ ਸੀ, ਆਪਣੇ ਆਪ ਨੂੰ ਬੜੇ ਜ਼ਾਲਮ ਕਹਿਣ ਵਾਲੇ ਅਫਸਰ ਜਿਹੜੇ ਚੜ੍ਹ ਕੇ ਆਉਂਦੇ ਸਨ, ਮਹਾਂਪੁਰਸ਼ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਸ ਅਸਥਾਨ ਦਾ ਵਾਲ ਨਹੀਂ ਵਿੰਗਾ ਹੋਇਆ ਤੇ ਦ੍ਰਿੜ ਨਿਸ਼ਚੇ ਦੇ ਨਾਲ ਮਹਾਂਪੁਰਸ਼ ਇਹ ਕਿਹਾ ਕਰਦੇ, ਇਸ ਅਸਥਾਨ ਦਾ ਵਾਲ ਵਿੰਗਾ ਹੋ ਵੀ ਨਹੀਂ ਸਕਦਾ, ਕਿਉਂਕਿ ਇੱਥੇ ਆਪ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਪਾਤਸ਼ਾਹ ਦਾ ਪਹਿਰਾ ਵਰਤਦਾ ਹੈ। ਜਿੱਥੇ ਮੈਂ ਇਹ ਬਚਨ ਸਰਵਣ ਕੀਤੇ ਹਨ, ਉੱਥੇ ਹੀ ਮੈਂ ਆਪਣੇ ਪਿਤ ਸਤਿਕਾਰਯੋਗ ਪਿਤਾ ਗੜਵਈ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਪਾਤਸ਼ਾਹ, ਤਿਨਾਂ ਦੇ ਬਾਬਾ ਅਮਰੀਕ ਸਿੰਘ ਜੀ ਟਿੰਡਵਾ, ਉਹਨਾਂ ਦੇ ਪਾਸੋਂ ਇਹ ਵੀ ਬਚਨ ਸਰਵਣ ਕੀਤੇ ਵੀ ਇੱਥੇ ਜੇ ਕੋਈ ਜਿਹਦੀ ਕੁੱਖ ਹਰੀ ਨਹੀਂ ਸੀ ਹੋ ਸਕਦੀ, ਸਾਡੇ ਨਗਰ ਦੇ ਵਿੱਚ ਗੁਰਮੁਖੋ ਇੱਕ ਪਿੱਪਲ ਲੱਗਿਆ ਹੋਇਆ ਹੈ, ਉਸ ਪਿੱਪਲ ਦੇ ਥੱਲੇ ਕਿਤੇ ਮਹਾਂਪੁਰਸ਼ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਨੇ ਜਾ ਕਰਕੇ ਸੱਤ ਦਿਨ ਕਥਾ ਕੀਤੀ। ਪਿੱਪਲ ਖਤਮ ਹੋ ਚੁੱਕਿਆ ਸੀ, ਪਿੰਡ ਵਾਲੇ ਕਹਿੰਦੇ ਵੱਢ ਦਈਏ, ਮਹਾਂਪੁਰਸ਼ ਕਹਿੰਦੇ ਨਹੀਂ, ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਹਰਿਆਵਲਤਾ ਹੁੰਦੀ ਹੈ। ਥੋੜੇ ਦਿਨਾਂ ਬਾਅਦ ਸੰਤ ਪਾਤਸ਼ਾਹ ਜੀ ਉੱਥੇ ਗਏ, ਮਹਾਂਪੁਰਸ਼ਾਂ ਨੂੰ ਪੁੱਛਿਆ ਗਿਆ, ਮਹਾਂਪੁਰਸ਼ੋ ਇਸ ਪਿੱਪਲ ਨੂੰ ਵੱਢ ਦਈਏ? ਕਹਿੰਦੇ ਨਹੀਂ, ਵੱਡੇ ਸੰਤਾਂ ਦੇ ਬੋਲ ਹੈ, ਸੱਚਮੁੱਚ ਜਿੱਥੇ ਬਾਣੀ ਪੜ੍ਹੀ ਜਾਂਦੀ ਉਹ ਹਰਿਆ ਭਰਿਆ ਹੁੰਦਾ ਤੇ ਅੱਜ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ, ਜਿਉਂ ਦਾ ਤਿਉਂ ਪਿੱਪਲ ਖੜਾ ਹੈ। ਮੇਰੇ ਰਿਸ਼ਤੇਦਾਰੀਆਂ ਦੇ ਵਿੱਚ ਐਸੇ ਬਹੁਤ ਪਰਿਵਾਰ ਹੋਣਗੇ ਜਿਨ੍ਹਾਂ ਦੇ ਘਰ ਦੇ ਵਿੱਚ ਪੁੱਤਰ ਪੁੱਤਰੀ ਜਨਮ ਨਹੀਂ ਸੀ ਲੈ ਸਕਦੇ। ਬਾਈ ਬਾਈ ਤੇਈ ਤੇਈ ਸਾਲ ਉਹਨਾਂ ਦੇ ਵਿਆਹ ਹੋਇਆਂ ਨੂੰ ਬਤੀਤ ਹੋ ਗਏ ਸਨ। ਮਹਾਂਪੁਰਸ਼ ਜੇ ਕਿਤੇ ਤਰੁੱਠ ਕੇ ਕਹਿੰਦੇ ਸਨ ਕਿ ਲਿਆਓ ਫਲ ਤੇ ਆਪਾਂ ਕਰਦੇ ਹਾਂ ਅਰਦਾਸ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨਗੇ। ਇੱਥੋਂ ਜੇ ਕੋਈ ਵਿਦਿਆ ਦੀ ਦਾਤ ਲੈਣ ਆਇਆ ਉਹ ਵੀ ਭੁੱਖਾ ਨਹੀਂ ਗਿਆ, ਜੇ ਕੋਈ ਪੁੱਤਰ ਲੈਣ ਆਇਆ ਤੇ ਅੱਜ ਤੱਕ ਉਹ ਭੁੱਖਾ ਨਹੀਂ ਜਾ ਰਿਹਾ। ਇੱਥੇ ਜਿਹੋ ਜੀ ਆਸ ਰੱਖ ਕੇ ਕੋਈ ਆਉਂਦਾ ਹੈ ਉਹ ਗੁਰਮੁਖੋ ਰੱਜ ਕੇ ਇੱਥੋਂ ਜਾਂਦਾ ਹੈ। ਇਸ ਵਾਸਤੇ ਇਹ ਉਸ ਅਸਥਾਨ ਉਹ ਅਸਥਾਨ ਹੈ ਜਿੱਥੇ ਆਤਮਿਕ ਤੌਰ ਤੇ ਭੁੱਖ ਜਿਹੜੀ ਹੈ ਉਹ ਮਹਾਂਪੁਰਸ਼ ਗੁਰੂ ਕੀ ਵਿਦਿਆ ਦੁਆਰਾ ਨਾਮ ਸਿਮਰਨ ਦ੍ਰਿੜ ਕਰਾ ਕੇ ਦੇਸ਼ ਤੇ ਵਿਦੇਸ਼ ਵਿੱਚ ਵੀ, ਵਿਦੇਸ਼ਾਂ ਦੇ ਵਿੱਚ ਨੀਲੀਆਂ ਪੱਗਾਂ ਵਾਲੇ ਬਹੁਤਾਤ ਜਿੱਥੇ ਪਹਿਲਾਂ ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਸਾਹਿਬ ਜੀ ਨੇ ਸੇਵਾ ਕਰਕੇ ਅਤਿਅੰਤ ਪਰਿਵਾਰਾਂ ਨੂੰ ਅੰਮ੍ਰਿਤ ਪਾਨ ਕਰਾਇਆ, ਉੱਥੇ ਜੇ ਦੂਜੇ ਨੰਬਰ ਤੇ ਇਸ ਵੇਲੇ ਕੋਈ ਸੇਵਾ ਕਰ ਰਿਹਾ ਨਾ, ਭਾਵੇਂ ਬਹੁਤ ਗੁਰੂ ਕੇ ਪਿਆਰੇ, ਰੱਬ ਦੇ ਪਿਆਰੇ ਸਤਿਕਾਰਯੋਗ ਜਾਂਦੇ ਆ, ਯਤਨ ਕਰਦੇ ਆ, ਪਰ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਦੀ ਇਸ ਅਸਥਾਨ ਦੇ ਉੱਤੇ ਇੰਨੀ ਭਾਰੀ ਕਿਰਪਾ ਹੈ ਕਿ ਜਦੋਂ ਕਦੀ ਮਹਾਂਪੁਰਸ਼ ਜਾ ਕੇ ਉੱਥੇ ਕਹਿੰਦੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਿੰਘ ਸਜੋ, ਬੇਅੰਤੀ ਸਿੰਘ ਉਥੋਂ ਚੱਲ ਕਰਕੇ ਇੱਥੇ ਜਿੱਥੇ ਅੰਮ੍ਰਿਤ ਛਕਦੇ ਉੱਥੇ ਹੀ ਵਿਦਿਆ ਗ੍ਰਹਿਣ ਕਰਕੇ ਦੇਸ਼ ਵਿਦੇਸ਼ਾਂ ਦੇ ਵਿੱਚ ਗੁਰੂ ਨਾਨਕ ਦੀ ਵਿਦਿਆ ਨੂੰ ਖਿਲਾਰਿਆ ਜਾ ਰਿਹਾ ਹੈ। ਅਸੀਂ ਆਏ ਵੀ ਇਸ ਵਾਸਤੇ ਹੈ ਕਿਉਂਕਿ ਇੱਕ ਗੁਰਸਿੱਖ ਦਾ ਸੰਸਾਰ ਤੇ, ਰੱਬ ਦੇ ਪਿਆਰੇ ਦਾ ਸੰਸਾਰ ਤੇ ਆਉਣਾ ਇੱਕੋ ਇੱਕ ਦ੍ਰਿੜ ਨਿਸ਼ਚਾ ਹੁੰਦਾ ਹੈ ਕਿ ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚੱਲੋ ਹਰ ਲਾਹਾ, ਆਗੈ ਬਸਨ ਸੁਹੇਲਾ, ਔਧ ਘਟੈ ਦਿਨ ਸਰੈ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਇਸ ਅਸਥਾਨ ਤੇ ਭੁੱਖਿਆਂ ਨੂੰ ਪ੍ਰਸ਼ਾਦਾ ਤੇ ਆਤਮਿਕ ਤੌਰ ਤੇ ਭੁੱਖਿਆਂ ਨੂੰ ਇੱਥੇ ਗੁਰੂ ਕੀ ਵਿਦਿਆ ਦੇ ਕੇ ਜਿਹੜਾ ਉਹ ਮਾਣ ਸਤਿਕਾਰ ਦੇ ਨਾਲ ਨਵਾਜਿਆ ਜਾਂਦਾ ਹੈ। ਤਖਤਾਂ ਦੇ ਉੱਤੇ, ਵੱਡੇ ਵੱਡੇ ਅਸਥਾਨਾਂ ਦੇ ਉੱਤੇ ਸੇਵਾਵਾਂ ਚੱਲ ਰਹੀਆਂ ਹਨ। ਉੱਥੇ ਜਿਹੜੇ ਸੇਵਾ ਕਰਦੇ ਗੁਰਸਿੱਖ ਪਿਆਰੇ ਹਨ, ਉਹ ਬਹੁਤਾਤ ਵਿੱਚ ਜੇ ਅਸੀਂ ਕਹੀਏ ਕਹਿ ਸਕਦੇ ਹਾਂ ਕਿ ਜੋਗੇ ਵਾਲੇ ਨਗਰ ਤੋਂ ਪੜ੍ਹ ਕੇ ਸੋਭਾ ਪਾ ਰਹੇ ਹਨ। ਇਹ ਮਹਾਂਪੁਰਸ਼ਾਂ ਦੀ, ਸੰਤ ਬਾਬਾ ਬਲਦੇਵ ਸਿੰਘ ਜੀ ਦੀ ਕਮਾਈ ਹੈ, ਮਹਾਂਪੁਰਸ਼ ਸੰਤ ਬਾਬਾ ਹਰਨਾਮ ਸਿੰਘ ਜੀ ਪਾਤਸ਼ਾਹ ਦੀ ਦੇਣ ਹੈ ਤੇ ਇਸੇ ਤਰ੍ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਹੈ। ਗੁਰੂ ਕਿਰਪਾ ਕਰੇ, ਸਭ ਦੀ ਹਾਜ਼ਰੀ ਦਰ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਬਚਨ ਸਰਵਣ ਕਰਵਾ ਰਹੇ ਸਨ Giani Jaswinder ਸਿੰਘ ਜੀ, ਜੋ ਮਹਾਂਪੁਰਖਾਂ ਦੇ ਵਿਦਿਆਰਥੀ ਹਨ।